ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਜਿਹੜਾ ਤੁਸੀਂ ਸਾਹਮਣੇ ਆ ਕੱਟਾ ਵੇਖ ਰਹੇ ਹੋ, ਇਹ ਕੱਟਾ ਮੋਹਰਾ ਨਸਲ ਦਾ, ਸਾਰੇ ਟੈਸਟ ਜਿਹੜੇ ਉਹ ਪਾਸ ਹੈ। ਇਹ ਸਰਕਾਰੀ ਡਾਕਟਰ ਤੋਂ ਜਿਹੜਾ ਆਪਾਂ ਨੇ ਟੀਕਾ ਭਰਵਾਇਆ ਸੀ। ਇਹਦੀ ਮਾਂ ਜਿਹੜੀ ਉਹ ਚੌਦਾਂ ਲੀਟਰ ਦੁੱਧ ਸੀ ਪਹਿਲੇ ਸੂਏ, ਜਿਹੜੀ ਉਹ ਚਵਾਈ ਤੇ ਲੱਗੀ ਹੋਈ ਸੀ ਮਹਿਕਮੇ ਵੱਲੋਂ, ਜਿਹੜੇ ਉਹ ਸਪੈਸ਼ਲ ਜਿਹੜੀ ਉਹ ਚਵਾਈ ਤੇ ਇਹਦੀ ਮਾਂ ਲੱਗੀ ਹੋਈ ਸੀ। ਤੇ ਇਹ ਕੱਟਾ ਤਕਰੀਬਨ ਸਾਰੇ ਟੈਸਟ ਜਿਹੜੇ ਉਹ ਪਾਸ ਕਰ ਗਿਆ। ਪਿਓਰ ਮੋਹਰਾ ਨਸਲ ਜਿਹੜੀ ਇਹ ਕੱਟੇ ਦੀ ਹੈ ਜੀ। ਮਹਿਕਮੇ ਵਾਲਿਆਂ ਨੇ ਬਹੁਤ ਜ਼ੋਰ ਲਾਇਆ ਇਹ ਕੱਟੇ ਨੂੰ ਖਰੀਦਣ ਦੇ ਲਈ, ਪਰ ਉਦੋਂ ਪੈਸੇ ਜਿਹੜੇ ਉਹ ਮੈਨੂੰ ਘੱਟ ਦਿੰਦੇ ਸੀ, ਮੈਂ ਇਹ ਕੱਟਾ ਵੇਚਿਆ ਨਹੀਂ। ਤੇ ਅੱਜ ਇਹ ਕੱਟੇ ਦੀ ਉਮਰ ਜਿਹੜੀ ਉਹ ਤਕਰੀਬਨ ਢਾਈ ਸਾਲ ਦਾ ਜਿਹੜਾ ਇਹ ਕੱਟਾ ਹੋ ਗਿਆ। ਬਹੁਤ ਸ਼ੌਂਕ ਦੇ ਨਾਲ ਪਾਲਿਆ ਜੀ। ਹਜੇ ਇਹ ਕੱਦ ਕਾਠ ਜਿਹੜਾ ਇਹਦਾ ਹੋਰ ਵੱਧ ਰਿਹਾ। ਕੱਦ ਕਾਠ ਵਧਣ ਦੇ ਕਾਰਨ ਜਿਹੜਾ ਇਹ ਥੋੜਾ ਤੁਹਾਨੂੰ ਲਿੱਸਾ ਲਿੱਸਾ ਜਿਹਾ ਲੱਗਦਾ ਹੋਣਾ, ਜਿਹੜਾ ਇਹਦਾ ਸਰੀਰ ਨਹੀਂ ਭਰਿਆ। ਤੇ ਤਕਰੀਬਨ ਖੁਰਾਕ ਵੀ ਜਿਹੜੀ ਉਹ ਜ਼ਿਆਦਾ ਨਹੀਂ ਪਾਈ, ਥੋੜੀ ਪਾਈ ਆ, ਪਰ ਇੰਨੀ ਜਿੰਨੀ ਇਹਨੂੰ ਚਾਹੀਦੀ ਸੀ ਖੁਰਾਕ ਉਹ ਨਹੀਂ ਪਾਈ। ਹੁਣ ਜਿਹੜੀ ਇਹਦੀ ਖੁਰਾਕ ਉਹ ਜਿਹੜੀ ਪਾਉਣੀ ਸ਼ੁਰੂ ਕੀਤੀ ਹੈ। ਪਰ ਕੱਟੇ ਦਾ ਕੱਦ ਕਾਠ ਤੁਸੀਂ ਦੇਖੋ, ਢਾਈ ਸਾਲ ਜਿਹੜੀ ਉਮਰ ਹੈ, ਹਜੇ ਮੈਸਾਂ ਮੈਸਾਂ ਤੇ ਜਿਹੜਾ ਇਹ ਆਪਾਂ ਨੇ ਛੱਡਿਆ ਨਹੀਂ ਹੈਗਾ। ਤੇ ਇੱਕ ਅੱਧੀ ਮੈਸ ਜਿਹੜੀ ਇਹ ਤੋਂ ਭਰਾਈ ਆਪਾਂ ਨੇ। ਤੇ ਕੱਟਾ ਤੁਸੀਂ ਦੇਖੋ ਜੀ, ਕਿੰਨਾ ਸੋਹਣਾ ਕੱਟਾ। ਤੇ ਥੋੜਾ ਸਿੰਗਾਂ ਦੇ ਇਹਦੇ ਉੱਤੇ ਨਾ ਜਾਓ ਜੀ, ਕਿਉਂਕਿ ਸਿੰਗ ਜਿਹੜੇ ਇਹਦੇ ਹਲੇ ਮੁੜ ਰਹੇ ਨੇ, ਪਰ ਇਹ ਟੈਸਟ ਜਿਹੜੇ ਉਹ ਸਾਰੇ ਪਾਸ ਆ। ਆਪਾਂ ਤੁਹਾਨੂੰ ਸਾਰਾ ਇਹਦਾ ਪ੍ਰੂਫ ਜਿਹੜਾ ਉਹ ਦੇ ਦਾਂਗੇ, ਕਿੱਥੋਂ ਟੀਕਾ ਭਰਵਾਇਆ ਸੀ, ਉਹ ਡਾਕਟਰ ਨਾਲ ਵੀ ਤੁਹਾਡੀ ਗੱਲ ਕਰਵਾ ਦਿਆਂਗੇ। ਤੇ ਇਹ ਕੱਟਾ ਜੇ ਕੋਈ ਭਰਾ ਲੈਣਾ ਚਾਹੁੰਦਾ, ਇਹ ਕੱਟਾ ਆਪਾਂ ਸੇਲ ਵੀ ਕਰ ਦਾਂਗੇ, ਪਰ ਫਿਲਹਾਲ ਹਜੇ ਆਪਾਂ ਨੇ ਰੱਖਿਆ ਹੋਇਆ। ਤੇ ਹਜੇ ਮੈਸਾਂ ਜਿਹੜੀਆਂ ਪਿੰਡ ਦੇ ਵਿੱਚ ਆਪਾਂ ਕਿਸੇ ਨੂੰ ਨਹੀਂ ਦੱਸਿਆ, ਮੈਸਾਂ ਇਹ ਤੋਂ ਨਹੀਂ ਭਰਵਾਈ ਕੋਈ। ਇੱਕ ਮੈਸ ਉਹ ਆਪਣੇ ਘਰ ਦੀ ਹੈ ਜਿਹੜੀ ਉਹ ਇਹ ਕੱਟੇ ਤੋਂ ਭਰਵਾਈ ਸੀ। ਤੇ ਤੁਸੀਂ ਕੱਟਾ ਜਿਹੜਾ ਉਹ ਖਰੀਦ ਸਕਦੇ ਹੋ। ਫੋਨ ਨੰਬਰ ਆਪਾਂ ਤੁਹਾਨੂੰ ਇਸ ਵੀਡੀਓ ਦੇ ਨੀਚੇ ਜਿਹੜਾ ਦੇਵਾਂਗੇ। ਆਪਣੇ ਖੁਦ ਜਿਹੜਾ ਇਹ ਘਰੇ ਕੱਟਾ ਰੱਖਿਆ ਹੋਇਆ, ਕੱਟਾ ਰੱਖਣ ਵਾਲਾ ਜੀ, ਬਹੁਤ ਸ਼ਾਨਦਾਰ ਜਿਹੜਾ ਇਹ ਕੱਟਾ ਬਣਨਾ ਹੈ, ਕਿਉਂਕਿ ਉਮਰ ਜਿਹੜੀ ਹਜੇ ਢਾਈ ਸਾਲ ਹੈ। ਜਦੋਂ ਇਹਨੂੰ ਖੁਰਾਕ ਪੈ ਗਈ, ਇਸ ਕੱਟੇ ਨੇ ਬਹੁਤ ਵੱਡਾ ਕੱਦ ਕਾਠ ਜਿਹੜਾ ਕਰਨਾ ਹੈ, ਕਿਉਂਕਿ ਪਾਲਿਆ ਵੀ ਅਸੀਂ ਨੇ ਬਹੁਤ ਸ਼ੌਂਕ ਦੇ ਨਾਲ ਹੈ ਇਹ ਕੱਟਾ। ਤੇ ਨਸਲ ਦੀ ਆਪਣੀ ਗਾਰੰਟੀ ਹੈ ਜੀ। ਆਪਾਂ ਤੁਹਾਨੂੰ ਟੀਕਾ ਭਰਾਇਆ ਜਿਹੜਾ ਉਹ ਸਾਰਾ ਪ੍ਰੂਫ ਇਸ ਕੱਟੇ ਦਾ ਦੇਵਾਂਗੇ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਭਰਾ ਦੇ ਘਰੇ ਕੱਟਾ ਜਾਵੇ ਤੇ ਵਧੀਆ ਨਸਲ ਜਿਹੜੀ ਉਹ ਤਿਆਰ ਹੋਵੇ। ਨਸਲ ਹਰਿਆਣਾ ਜੀ, ਤੁਸੀਂ ਤੁਹਾਨੂੰ ਪਤਾ ਹੀ ਹੈ ਵੀ ਹਰਿਆਣਾ ਆਪਣੇ ਪੰਜਾਬ ਨਾਲੋਂ ਬਹੁਤ ਅੱਗੇ ਹੈ ਨਸਲ ਦੇ ਵਿੱਚ, ਕਿਉਂਕਿ ਉਹ ਨਸਲ ਤੇ ਕੰਮ ਕਰਦਾ ਹੈ। ਆਪਾਂ ਪੰਜਾਬ ਦੇ ਵਿੱਚ ਨਸਲ ਤੇ ਬਹੁਤ ਘੱਟ ਕੰਮ ਕਰਦੇ ਹਾਂ। ਆਪਾਂ ਵੀਡੀਓ ਦੇ ਨੀਚੇ ਜਿਹੜਾ ਨੰਬਰ ਦਵਾਂਗੇ ਜੀ, ਜਿਹੜੇ ਭਰਾ ਨੇ ਕੱਟਾ ਖਰੀਦਣਾ ਤਾਂ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।